ਬਿਕਰਮ ਮਜੀਠੀਆ ਨੂੰ ਲੈ ਕੇ ਸਭ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਤੇ ਦੱਸਦੀ ਹੈ ਕਿ ਇੱਕ ਪਾਸੇ ਵਿਜੀਲੈਂਸ ਹਜੇ ਵੀ ਪਾਲ ਦੇ ਵਿੱਚ ਹੈ ਤੇ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਕਈ ਥਾਵਾਂ ਦੇ ਉੱਤੇ ਛਾਪੇਮਾਰੀ ਤਾਂ ਕੀਤੀ ਜਾ ਰਹੀ ਹੈ ਅੱਜ ਬਿਕਰਮ ਮਜੀਠੀਆ ਦੀ ਪੇਸ਼ੀ ਸੀ 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਅਰਸ਼ਦੀਪ ਕਲੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉੱਥੇ ਹੀ ਉਹਨਾਂ ਨੇ ਜਿਹੜਾ ਕਿ ਸਰਕਾਰ ਤੇ ਪਲਟਵਾਰ ਕੀਤਾ ਹੈ ਤੇ ਬਿਕਰਮ ਮਜੀਠੀਆ ਨੂੰ ਲੈ ਕੇ ਵਿਜੀਲੈਂਸ ਦੇ ਉੱਤੇ ਉਹਨਾਂ ਨੇ ਪਲਟਵਾਰ ਕੀਤਾ ਹੈ ਤੇ ਉਹਨਾਂ ਦਾ ਕਹਿਣਾ ਹੈ ਕਿ ਹਜੇ ਤੱਕ ਸਬੂਤ ਹੈ ਜਿਹੜੇ ਕਿ ਸਾਹਮਣੇ ਨਹੀਂ ਆਏ ਲਗਾਤਾਰ ਜਾਂਚ ਤਾਂ ਕੀਤੀ ਜਾ ਰਹੀ ਹੈ ਤੇ ਉੱਥੇ ਹੀ ਹੁਣ ਅਰਸ਼ਦੀਪ ਕਲੇਰ ਜਿਹੜੇ ਕਿ ਲਗਾਤਾਰ ਪਲਟਵਾਰ ਕਰਦੇ ਹੋਏ ਨਜ਼ਰ ਆ ਰਹੇ ਨੇ ਹੋਰ ਕੀ ਕੁਝ ਕਹਿਣਾ ਹੈ ਆਓ ਤੁਹਾਨੂੰ ਸੁਣਾਉਨੇ ਆ ਇਹ ਸਾਰਾ ਮੁਕੱਦਮਾ ਹੋ ਸਕਦਾ ਹੈ ਤੇ ਅਧਾਰਤ ਹੈ ਪੁਲਿਸ ਕੋਲੇ ਪਹਿਲਾਂ ਡਰੱਗ ਕੇਸ ਦੇ ਵਿੱਚ ਕੋਈ ਡਰੱਗ ਦਾ ਸਬੂਤ ਨਹੀਂ ਲੱਭਿਆ ਅਜੇ ਤੱਕ ਹੁਣ ਕਰਪਸ਼ਨ ਦੇ ਕੇਸ ਦੇ ਵਿੱਚ ਇਹਨਾਂ ਨੂੰ ਕੋਈ ਐਸੈਟ ਨਹੀਂ ਲੱਭਰੇ ਨੇ ਜਿਹੜੀ ਪੁਲਿਸ 2 ਦਿਨ ਪਹਿਲਾਂ ਤੱਕ ਇਹ ਗੱਲ ਕਹਿ ਰਹੀ ਸੀ ਕਿ ਜੀ ਵਿਕਰਮ ਮਜੀਠੀਆ ਤਾਂ ਕੋਆਪਰੇਟ ਨਹੀਂ ਕਰ ਰਹੇ ਪਤਾ ਨਹੀਂ ਅਸੀਂ ਆਹ ਜਗ੍ਹਾ ਤੇ ਰੇਡ ਕਰਕੇ ਆਉਣੀ ਉੱਥੇ ਰੇਡ ਕਰਕੇ ਆਉਣੀ ਅੱਜ ਆ ਕੇ ਉਹਨਾਂ ਨੇ ਕੋਰਟ ਨੂੰ ਕਿਹਾ ਕਿ ਸਾਡੀ ਪੁੱਛਗਿੱਛ ਖਤਮ ਹੈ ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿਓ ਤੇ ਹੁਣ ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਤੁਹਾਡੇ ਮਾਧਿਅਮ ਦੇ ਨਾਲ ਇਹ ਸਵਾਲ ਕਰਨਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਪਹਿਲੇ ਦਿਨ ਤੋਂ ਲੈ ਕੇ ਅੱਜ ਜੁਡੀਸ਼ੀਅਲ ਕਸਟਡੀ ਜਾਣ ਤੱਕ ਇਹ ਜਿੰਨੀ মিডিਆ ਹਾਈਪ ਕਰੀਏਟ ਕੀਤੀ ਜਿਸ ਤਰੀਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੇ ਲੀਡਰਾਂ ਨੂੰ ਡਿਟੇਨ ਕੀਤਾ ਜਾ ਰਿਹਾ ਕਚੇਰੀ ਦੇ ਵਿੱਚ মিডিਆ ਨੂੰ ਤਾਂ ਵੜਨ ਕੀ ਦੇਣਾ ਵਕੀਲਾਂ ਤੱਕ ਨੂੰ ਕੋਰਟ ਦੇ ਅੰਦਰ ਵੜਨ ਨਹੀਂ ਦਿੱਤਾ ਜਾ ਰਿਹਾ ਪਰ ਇਹ ਜਿਹੜੀ ਆਪਾਂ 11 12 ਦਿਨ ਦੀ ਐਕਸਰਸਾਈਜ਼ ਕੀਤੀ ਇਹ ਚੋਂ ਸਾਨੂੰ ਲੱਭਿਆ ਕੀ ਹੈ ਕਤੇ ਤਾਂ ਮੁੱਖ ਮੰਤਰੀ ਸਾਹਿਬ ਝੂਠ ਬੋਲ ਗਏ ਕਿ ਜੀ 29 ਮੋਬਾਈਲ ਨੇ ਫਰਜ ਜਾਮਾ ਤਲਾਸ਼ੀ ਚ ਇੱਕ ਮੋਬਾਈਲ ਨਹੀਂ ਮਿਲਿਆ 141 ਕਰੋੜ ਦੀ ਗੱਲ ਆਈ ਕਾਗਜ਼ਾਂ 'ਚ 141 ਕਰੋੜ ਛੱਡੋ 1 ਰੁਪਈਆ ਹੈ ਨਹੀਂ ਸੀ 540 ਕਰੋੜ ਦੀ ਗੱਲ ਆਈ ਉਹ ਕੰਪਨੀਆਂ ਜਿਨ੍ਹਾਂ ਨੂੰ ਵਿਕਰਮ ਮਜੀਠੀਆ ਦੀਆਂ ਪਹਿਲੇ 2-3 ਦਿਨ ਸਰਕਾਰ ਪ੍ਰਚਾਰ ਦੀ ਰਹੀ ਸਰਕਾਰ ਦਾ ਸੋਸ਼ਲ ਮੀਡੀਆ ਪ੍ਰਚਾਰ ਦਾ ਰਿਆ ਆਮ ਆਦਮੀ ਪਾਰਟੀ ਪ੍ਰਚਾਰ ਦੀ ਰੀ ਉਹ ਤਾਂ ਕੰਪਨੀਆਂ ਯੂਐਸ ਦੇ ਗੋਰਿਆਂ ਦੀਆਂ ਨਿਕਲੀਆਂ ਲੈਜੀਟਿਮੇਟ ਕੰਪਨੀਆਂ ਨਿਕਲੀਆਂ ਉਹ ਕੰਪਨੀਆਂ ਤਾਂ ਭਾਰਤ ਸਰਕਾਰ ਦੀ ਮਨਜ਼ੂਰੀ ਨਾਲ ਬਿਜ਼ਨਸ ਕਰਨ ਵਾਲੀਆਂ ਕੰਪਨੀਆਂ ਸੀ ਉਹ ਵਿਕਰਮ ਮਜੀਠੀਆ ਨਾਲ ਨਹੀਂ ਜੁੜੀਆਂ ਫੇਰ ਆ ਕੇ ਮੀਡੀਆ ਚ ਇੱਕ ਨਵਾਂ ਝੂਠ ਫਲਾਤਾ ਕਹਿੰਦੇ ਜੀ ਹਿਮਾਚਲ ਚ Shimla ਚ 1000 ਏਕੜ ਜ਼ਮੀਨ ਹੈ ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਕੀ ਵਿਜੀਲੈਂਸ ਅੱਜ ਕੋਰਟ ਦੇ ਵਿੱਚ ਆਈ ਕੀ ਬਣਿਆ ਉਹ 1000 ਏਕੜ ਦਾ ਜਦਕਿ 2 ਦਿਨ ਤੋਂ ਵਿਜੀਲੈਂਸ ਦੀ ਟੀਮ Shimla ਸ਼ਮਲੀ ਘੁੰਮ ਰਹੀ ਹੈ 1000 ਏਕੜ ਕਿੱਥੇ ਗਿਆ ਸੋ ਇਹ ਬੜਾ ਸਪਸ਼ਟ ਹੈ ਕਿ ਹੁਣ ਉਹ 1000 ਏਕੜ ਵੀ ਗਾਇਬ ਹੋ ਗਿਆ ਹੁਣ ਉਹ 1000 ਏਕੜ ਦਾ ਇੱਕ ਵੀ ਕਾਗਜ਼ ਪੰਜਾਬ ਦੀ ਵਿਜੀਲੈਂਸ ਨੂੰ ਪੰਜਾਬ ਦੀ ਸਰਕਾਰ ਨੂੰ ਨਹੀਂ ਲੱਭਿਆ ਤਾਂ ਮੁੱਖ ਮੰਤਰੀ ਸਾਹਿਬ ਇਹ ਸਾਰੇ ਝੂਠ ਤੁਸੀਂ ਹੌਨ ਰਿਕਾਰਡ ਬੋਲੇ ਨੇ ਮੈਂ ਪਹਿਲੇ ਦਿਨ ਵੀ ਕਿਹਾ ਸੀ ਕਿ ਜਿਹੜਾ ਡਿਸਪਰਪੋਰਸ਼ਨੇਟ ਐਸੈਟ ਦਾ ਕੇਸ ਹੁੰਦਾ ਮਤਲਬ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਹੁੰਦਾ ਇਹ ਕਾਗਜ਼ਾਂ ਦੇ ਵਿੱਚ ਪ੍ਰੂਫ ਕਰਨਾ ਪੈਂਦਾ ਗੱਲਾਂ ਤੁਸੀਂ ਕਰਗੀਆਂ 141 ਕਰੋੜ ਦੀਆਂ 540 ਕਰੋੜ ਦੀਆਂ 1000 ਏਕੜ ਦੀਆਂ ਕਾਗਜ਼ ਤੁਹਾਡੇ ਕੋਲ ਇੱਕ ਨਹੀਂ ਲੱਭਿਆ ਤੇ ਅੱਜ ਅੰਤ ਦੇ ਵਿੱਚ 11ਵੇਂ ਦਿਨ ਕਿਉਂਕਿ ਹੁਣ ਲਗਾਤਾਰ ਫਜ਼ੀਅਤ ਹੋ ਰਹੀ ਸੀ ਕੋਰਟ ਦੇ ਵਿੱਚ ਡਾਕੂਮੈਂਟ ਕੋਈ ਨਹੀਂ ਆ ਰਿਹਾ ਸੀ ਤਾਂ ਅੱਜ ਸਰਕਾਰ ਨੇ ਇਹ ਕਹਿ ਕੇ ਜੁਡੀਸ਼ਲ ਕਸਟਡੀ ਚ ਭੇਜਤਾ ਕਿ ਅਸੀਂ ਇਹਨਾਂ ਤੋਂ ਹੋਰ ਪੁੱਛਗਿੱਛ ਨਹੀਂ ਕਰਨੀ ਪਰ ਮੈਂ ਬੜਾ ਸਪਸ਼ਟਾ ਵਿਕਰਮ ਮਜੀਠੀਆ ਸਾਹਿਬ ਨੇ ਇਹ ਗੱਲ ਕਨਵੇ ਕਰਨ ਨੂੰ ਕਹੀ ਹੈ ਕਿ ਜੋ ਜੋ ਸਰਕਾਰ ਨੇ ਕਿਹਾ ਮੁੱਖ ਮੰਤਰੀ ਸਾਹਿਬ ਦੀਆਂ ਜਿਹੜੀਆਂ 4-5 ਝੂਠ ਨੇ 29 ਮੋਬਾਈਲ 141 ਕਰੋੜ 540 ਕਰੋੜ 1000 ਏਕੜ ਇਕੋ ਕਪੂਰਥਲੇ ਜਿਹੜਾ ਫੋਰਜ ਡਾਕੂਮੈਂਟ ਹੈ ਜਿਹੜਾ ਮੈਂ ਉਦੋਂ ਵੀ ਦੱਸਿਆ ਸੀ 25% ਦਾ ਸ਼ੇਅਰ ਜਿਹੜਾ ਗਨੀਵ ਕੌਰ ਜੀ ਦਾ ਦੱਸਿਆ ਸੀ ਮੈਂ ਉਦੋਂ ਵੀ ਕਿਹਾ ਸੀ ਕਿ ਇੱਕ ਫੋਰਜਡ ਡਾਕੂਮੈਂਟ ਹੈ ਇਹ ਡਾਕੂਮੈਂਟ ਜਿਹੜੇ ਜੱਜ ਸਾਹਿਬ ਨੇ ਸਮਨਿੰਗ ਕੀਤੀ ਸੀ ਉਹ ਸਸਪੈਂਡ ਚੱਲ ਰਹੇ ਨੇ ਹਾਈ ਕੋਰਟ ਨੇ ਉਹਨਾਂ ਦੀ ਵਿਜੀਲੈਂਸ ਇਨਕੁਆਇਰੀ ਖੋਲੀ ਹੈ ਹੁਣ ਉਹ ਡਾਕੂਮੈਂਟ ਸੋ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਹੋਰ ਜਿਹੜੇ ਸਰਕਾਰ ਦੇ ਸਰਵੇ ਸਰਵਾਕਰਤਾ ਧਰਤਾ ਇਹ ਪੰਜ ਚੀਜ਼ਾਂ ਦਾ ਝੂਠ ਜਿਹੜਾ ਸਰਕਾਰ ਨੇ ਲਗਾਤਾਰ 10 ਦਿਨ ਤੱਕ ਮੀਡੀਆ ਚ ਫਲਾਇਆ ਇਹਦੇ ਸਬੂਤ ਹੁਣ ਆ ਕੇ ਪ੍ਰੈਸ ਕਾਨਫਰੰਸ ਚ ਦਿਖਾਓ ਕਿਉਂਕਿ ਤੁਸੀਂ ਉਹੀ ਗੱਲਾਂ ਸਰਕਾਰ ਦੀਆਂ ਪਹਿਲੇ ਦਿਨੋਂ ਲੱਗੇ ਨੇ ਸਾਢੇ 3 ਸਾਲ ਹੋ ਗਏ ਕਿ ਝੂਠ ਕਿਹੜਾ ਵੱਧ ਬੋਲੂ ਕੇਜਰੀਵਾਲ ਬੋਲਣਗੇ ਭਗਵੰਤ ਸਿੰਘ ਸਾਬ ਬੋਲਣਗੇ ਅਮਨ ਅਰੋੜਾ ਜੀ ਬੋਲਣਗੇ ਕਿ ਮੰਤਰੀ ਬੋਲਣਗੇ ਪਰ ਇਹ ਹੁਣ ਪੰਜ ਚੀਜ਼ਾਂ ਜਿਹੜੀਆਂ ਕਿ ਹੌਨ ਰਿਕਾਰਡ ਕਹੀਆਂ ਗਈਆਂ ਜਿਨ੍ਹਾਂ ਦਾ ਮੈਂ ਫੇਰ ਬੜੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਕਿ ਵਿਜੀਲੈਂਸ ਕੋਲੇ ਇੱਕ ਸਬੂਤ ਨਹੀਂ ਲੱਭਿਆ ਨਹੀਂ ਅਜ ਲਿੰਦੇ ਨਾ ਪੁਲਿਸ ਕਸਟਡੀ ਅੱਜ ਕਹਿੰਦੇ ਨਾ ਕਿ ਜੀ ਇਸ ਦਾ ਹੋਰ ਪੁੱਛਗਿੱਛ ਕਰਨੀ ਅੱਜ ਆ ਕੇ ਕਹਿੰਦੇ ਨਾ ਜੀ ਪੁੱਛਗਿੱਛ ਖਤਮ ਹੈ ਕਿਉਂਕਿ ਇਹ ਬਿਲਕੁਲ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਕਿ ਸਰਕਾਰ ਝੂਠ ਫਲਾ ਚੁੱਕੀ ਸੀ ਸਰਕਾਰ ਨੂੰ ਉਹ ਸਮਿਟਣਾ ਔਖਾ ਹੋ ਰਿਹਾ ਸੀ ਇਹ ਕੇਸਾਂ 'ਚ ਲੱਭਿਆ ਕੱਖ ਨਹੀਂ ਡਰੱਗ 'ਚ ਡਰੱਗ ਹੈ ਨਹੀਂ ਡਿਸਪਰਪੋਰਸ਼ਨੇਟ 'ਚ ਐਸੈਟ ਹੈ ਨਹੀਂ ਤੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਨੂੰ ਡਰਾਉਣ ਦੀ ਕੋਸ਼ਿਸ਼ ਸ਼੍ਰੋਮਣੀ ਅਕਾਲੀ ਦਲ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਕਿ ਕਦੇ ਹੋ ਨਹੀਂ ਸਕਦੀ ਸੋ ਮੈਂ ਅੱਜ ਜ਼ਿੰਮੇਵਾਰ ਮੀਡੀਆ ਨੂੰ ਇਹ ਗੱਲ ਕਹਿਣੀ ਚਾਹੁੰਨਾ ਕਿ ਤੁਸੀਂ ਇਹ ਪੰਜ ਸਵਾਲ ਜਿਹੜੇ 10 ਦਿਨਾਂ ਚ ਸਰਕਾਰ ਦੇ ਸੋਸ਼ਲ ਮੀਡੀਆ ਨੇ ਉਠਾਏ ਸਰਕਾਰ ਦੇ ਮੰਤਰੀਆਂ ਨੇ ਉਠਾਏ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਉਠਾਏ ਇਹ ਪੰਜ ਸਵਾਲ ਆਪਣੇ ਕੋਲੇ ਯਾਦ ਕਰਕੇ ਰੱਖਣੇ ਨੇ ਇਹ ਨੋਟ ਕਰ ਲੈਣੇ ਨੇ ਤੇ ਹੁਣ ਇਹ ਗੱਲ ਦਾ ਜਵਾਬ ਸਰਕਾਰ ਨੂੰ ਔਨ ਰਿਕਾਰਡ ਤੱਥਾਂ ਨਾਲ ਦੇਣਾ ਪਊ ਨਹੀਂ ਬੜੇ ਕਲੀਅਰ ਆ ਕਿ ਜਿਹੜੇ ਚੈਨਲ ਵੀ ਕੁਝ ਦੇਖੋ ਸਾਰਾ ਮੀਡੀਆ ਨਹੀਂ ਇਦਾਂ ਦਾ ਹੁੰਦਾ ਮੀਡੀਆ ਨੇ ਬੜੀ ਵਧੀਆ ਜ਼ਿੰਮੇਵਾਰੀ ਨਿਭਾਈ ਹੈ ਮੀਡੀਆ ਨੇ ਸੱਚ ਦੀ ਆਵਾਜ਼ ਬੁਲੰਦ ਕੀਤੀ ਹੈ ਪਰ ਇੱਕ ਦੋ ادارے ਐਸਐਸਸੀ ਜਿਨ੍ਹਾਂ ਨੇ ਇਸ ਝੂਠ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ ਸਰਕਾਰ ਦੀ ਗੱਲ ਨੂੰ ਜ਼ਬਰਦਸਤੀ ਲੋਕਾਂ ਦੇ ਵਿੱਚ ਪਰੋਸਿਆ ਉਹਦੇ ਲਈ ਵੀ ਅਸੀਂ ਸੋਚ ਰਹੇ ਹਾਂ ਕਿ ਹੁਣ ਡੇਫੇਮੇਸ਼ਨ ਕਰਾਂਗੇ ਕਿਉਂਕਿ ਬਿਲਕੁਲ ਕਲੀਅਰ ਹੈ ਨਾ 29 ਮੋਬਾਈਲ ਨਾ 141 ਕਰੋੜ ਨਾ 540 ਕਰੋੜ ਨਾ 1000 ਏਕੜ ਨਾ ਜਿਹੜੀ ਕਪੂਰਥਲੇ ਵਾਲੀ ਜ਼ਮੀਨ ਹੈ ਸਰਕਾਰ ਕੋਲੇ ਇਹਦਾ ਇੱਕ ਸਬੂਤ ਵੀ ਨਹੀਂ ਹੈ ਕਿਉਂਕਿ ਇਹ ਚੀਜ਼ਾਂ ਸਰਕਾਰ ऑन रिकॉर्ड ਝੂਠ ਬੋਲ ਕੇ ਗਈ ਹੈ ਤੇ ਜਿਹੜੀ ਹੁਣ ਸਰਕਾਰ ਦੀ ਜਵਾਬ ਦੇ ਲੀਗਲੀ ਅਸੀਂ ਤੈਅ ਕਰਾਂਗੇ